ਇਸ ਕੱਖਿਆ ਨੂੰ ਵੇਖਣ ਵਾਲੇ ਸਾਰੇ ਵਿਦਿਆਰਥੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਵਿਦਿਆਰਥੀਓ, ਅੱਜ ਤੁਹਾਡੇ ਲਈ ਇੱਕ ਨਵਾਂ ਵਿਸ਼ਾ ਲੈ ਕੇ ਆਇਆ ਸੀ। ਬਈ ਤੁਸੀਂ ਗੁਰੂ ਅੰਗਦ ਦੇਵ ਨੂੰ ਜਾਣਦੇ ਹੋ ਸਾਰੇ, ਤੋ ਗੁਰੂ ਅੰਗਦ ਦੇਵ ਜੀ ਦਾ ਨਾਮ ਪਹਿਲੇ ਭਾਈ ਲਹਿਣਾ ਜੀ ਸੀ, ਤੋ ਉਹਨਾਂ ਨੂੰ ਆ ਨਾਮ ਸੀ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਦਿੱਤਾ ਸੀ। ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਸ੍ਰੀ ਗੁਰੂ ਅੰਗ ਦੂਜੀ ਪਾਤਸ਼ਾਹੀ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ, ਤੀਜੀ ਪਾਤਸ਼ਾਹੀ ਸ੍ਰੀ ਅਮਰਦਾਸ ਜੀ ਨੂੰ ਦਿੱਤੀਆਂ ਬਾਰਾਂ ਬਖਸ਼ਿਸ਼ਾਂ ਕਿਹੜੀਆਂ-ਕਿਹੜੀਆਂ ਸੀ, ਉਹਨਾਂ ਦੇ ਬਾਰੇ ਮੈਂ ਤੁਹਾਨੂੰ ਦੱਸਾਂਗਾ। ਵੇਖੋ ਜੀ, ਅੱਜ ਦੀ ਗੁਰੂ ਅੰਗਦ ਦੇਵ ਨੂੰ ਗੁਰੂ ਅਮਰਦਾਸ ਜੀ ਨੂੰ ਦਿੱਤੀਆਂ ਬਾਰਾਂ ਬਖਸ਼ਿਸ਼ਾਂ ਕਿਹੜੀ ਕਿਹੜੀਆਂ, ਵੇਖੋ ਜੀ। ਨਿਮਾਣੀਆਂ, ਨਿਮਾਣੀਆਂ ਤੇ ਮਾਣ। ਵੀ ਪਹਿਲੀ ਕਿਹੜੀ ਸੀ? ਨਿਮਾਣੀਆਂ ਤੇ ਮਾਣ। ਨਿਮਾਣੀਆਂ ਤੇ ਤੁਹਾਨੂੰ ਮਾਣ ਹੋਣਾ ਚਾਹੀਦਾ। ਦੂਜੀ ਕਿਹੜੀ ਸੀ? ਨਿਤਾਣੀਆਂ ਤੇ ਤਾਣ। ਨਿਤਾ ਨਿਮਾਣੀਆਂ ਤੇ ਮਾਣ ਤੇ ਨਿਤਾਣੀਆਂ ਤੇ ਤਾਣ। ਤੀਜੀ ਕਿਹੜੀ ਸੀ? ਨਿਊਟੀਆਂ, ਨਿਊਟੀਆਂ ਦੀ ਉੱਠ, ਨਿਊਟੀਆਂ ਦੀ ਉੱਠ, ਨਿਊਟੀਆਂ ਦੀ। ਤੀਜੀ ਕਿਹੜੀ ਸੀ? ਨਿਊਟੀਆਂ ਦੀ ਉੱਠ। ਪਹਿਲੀ ਨਿਮਾਣੀਆਂ ਤੇ ਮਾਣ, ਨਿਤਾਣੀਆਂ ਤੇ ਤਾਣ, ਨਿਊਟੀਆਂ ਦੀ ਉੱਠ। ਚੌਥੀ ਨਿਆਸਰਿਆਂ ਦਾ ਆਸਰਾ। ਬਈ ਨਿਆਸਰਿਆਂ ਉਹਨਾਂ ਨੂੰ ਆਸਰਾ ਦੇਣਾ ਚਾਹੀਦਾ। ਨਿਆਸਰਿਆਂ ਨੂੰ ਕੀ ਆਸਰਾ? ਜੋ ਜਿਹਨੂੰ ਆਸਰਾ ਨਹੀਂ ਹੁੰਦਾ ਉਹਨਾਂ ਨੂੰ ਆਸਰਾ ਦੇਣਾ ਚਾਹੀਦਾ, ਨਿਆਸਰਿਆਂ ਦਾ ਆਸਰਾ। ਪੰਜਵੀਂ ਕਿਹੜੀ ਸੀ? ਨਿਥਾਵੀਆਂ ਦੀ ਦੇ ਥਾਂ, ਨਿਥਾਵੀਆਂ ਦੇ ਥਾਂ। ਛਠੀ ਕਿਹੜੀ ਸੀ? ਛੇਵੇਂ ਨੰਬਰ ਤੇ ਵੇਖੋ, ਨਿਲਜਿਆਂ ਦੀ ਲੱਜ, ਨਿਲਜਿਆਂ ਦੀ ਲੱਜ, ਨਿਲਜਿਆਂ ਦੀ ਲੱਜ। ਸੱਤਵੇਂ ਨੰਬਰ ਤੇ ਵੇਖੋ, ਨਿਪੱਤੀਆਂ ਦੀ ਪੱਤ। ਛੇਵੇਂ ਨੰਬਰ ਕੀ ਸੀ? ਨਿਲਜਿਆਂ ਦੀ ਲੱਜ ਤੇ ਸੱਤਵੇਂ ਨੰਬਰ ਤੇ ਨਿਪੱਤੀਆਂ ਦੀ ਪੱਤ। ਸੱਤਵੇਂ ਨੰਬਰ ਤੇ, ਅੱਠਵੇਂ ਨੰਬਰ ਤੇ ਵੇਖੋ ਕਿਹੜੀ ਹੈ? ਨਿਗਤੀਆਂ ਦੀ ਘੱਤ, ਨਿਗਤੀਆਂ ਦੀ ਘੱਤ, ਨਿਪੱਤੀਆਂ ਦੀ ਪੱਤ। ਸੱਤ ਨੰਬਰ। ਅੱਠ ਨੰਬਰ ਨਿਗਤੀਆਂ ਦੀ ਘੱਤ। ਨੌਵੇਂ ਨੰਬਰ 'ਤੇ ਵੇਖੋ ਜੀ, ਨਿਧਰੀਆਂ ਦੀ ਧੀਰ, ਨਿਧੀ ਨਿਧੀ ਨੀ ਧੀਰੀਆਂ, ਨੀ ਧੀਰੀਆਂ ਦੀ ਧੀਰ, ਨੀ ਧੀਰੀਆਂ ਦੀ ਧੀਰ। ਦਸਵੇਂ ਨੰਬਰ ਤੇ ਵੇਖੋ ਜੀ ਕਿਹੜੀ ਹੈ? ਨਿਚਜੀਆਂ ਦੀ ਝੱਜ, ਨਿਚਜੀਆਂ ਦੀ ਝੱਜ, ਨਿਚਜੀਆਂ ਦੀ ਝੱਜ। ਬਾਰ੍ਹਵੇਂ ਨੰਬਰ ਤੇ ਵੇਖੋ, ਗਿਆਰ੍ਹਵੇਂ ਨੰਬਰ ਤੇ ਦੇਖੋ, ਨਿਰਜੋਰੀਆਂ ਦਾ ਜ਼ੋਰ। ਕੀ? ਨਿਰਜੋਰੀਆਂ ਦਾ ਜ਼ੋਰ। ਤੇ ਬਾਰ੍ਹਵੇਂ ਨੰਬਰ ਤੇ ਅੱਖਰ ਵਾਲੀ ਕਿਹੜੀ ਸੀ? ਪੀਰਾਂ ਦੇ ਪੀਰ, ਪੀਰਾਂ ਦੇ ਪੀਰ। ਆਹ ਵੇਖੋ ਜੀ, ਆਹ ਹੈ ਸਾਡੀ ਜਿਹੜੀ ਇਹ ਗੁਰੂ ਅੰਗਦ ਦੇਵ ਜੀ ਨੂੰ, ਗੁਰੂ ਅਮਰਦਾਸ ਜੀ ਨੂੰ ਦਿੱਤੀਆਂ ਬਾਰਾਂ ਬਖਸ਼ਿਸ਼ਾਂ, ਇਹਨਾਂ ਦੇ ਬਾਰੇ ਮੈਂ ਤੁਹਾਨੂੰ ਅੱਜ ਦੀ ਕੱਖਿਆ ਵਿੱਚ ਦੱਸਿਆ। ਅੱਜ ਦੀ ਕੱਖਿਆ ਕਿਵੇਂ ਲੱਗੀ, ਮੈਨੂੰ ਕਮੈਂਟ ਬਾਕਸ ਵਿੱਚ ਦੱਸਣਾ ਤੇ ਇਹ Pind Di life te maa boli Punjabi channel ਨੂੰ ਵੱਧ ਤੋਂ ਵੱਧ ਲਾਈਕ ਕਰਨਾ ਜੀ, ਸ਼ੇਅਰ ਕਰਨਾ ਤੇ ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਵਿਦਿਆਰਥੀਓ, ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਦੱਸਦਾ ਸੀ, ਜਿਹੜੀ ਦਸ ਪਾਤਸ਼ਾਹੀਆਂ ਜਿਨ੍ਹਾਂ ਨੂੰ ਸਿੱਖ ਧਰਮ ਲਈ ਵੱਡੀਆਂ ਵੱਡੀਆਂ ਕੁਰਬਾਨੀਆਂ ਦਿੱਤੀ, ਤੁਹਾਨੂੰ ਉਨ ਸਾਰਿਆਂ ਨੂੰ ਆਪਣੇ ਜੀਵਨ ਵਿੱਚ ਯਾਦ ਰੱਖਣਾ ਚਾਹੀਦਾ ਜੀ। Thanks.